ਵੋਟਾਂ ਦੇ ਮੁੱਲ ਆ ਮੌਕੇ। ਜਿੱਥੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੰਜਾਬ ਅੰਦਰ ਕਾਫੀ ਲੰਮੇ ਸਮੇਂ ਤੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਜੋ ਨਸ਼ੇ ਦੇ ਸਮਗਲਰ ਨੇ, ਉਹਨਾਂ ਦੇ ਘਰ ਜਿਹੜੇ ਢਾਏ ਜਾ ਰਹੇ ਨੇ, ਉਸੇ ਤਹਿਤ ਹੀ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਅਧੀਨ ਆਉਂਦੇ ਪਿੰਡ ਡਿੰਡਾ ਸਾਂਸੀਆਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਕਈ ਵਾਰ ਜਿਹੜੇ ਇੱਥੇ ਨਹਿਰੀ ਵਿਭਾਗ ਦੀ ਜ਼ਮੀਨ ਤੇ ਨਜਾਇਜ਼ ਕਬਜ਼ੇ ਕਰਕੇ ਨਸ਼ਾ ਸਮਗਲਰਾਂ ਵੱਲੋਂ ਜੋ ਘਰ ਬਣਾਏ ਗਏ ਸੀ, ਉਹਨਾਂ ਨੂੰ ਢਾਇਆ ਗਿਆ। ਅੱਜ ਮੁੜ ਫਿਰ ਦੋ ਨਸ਼ਾ ਸਮਗਲਰਾਂ ਦੇ ਜਿਹੜੇ ਸਕੇ ਭਰਾ ਨੇ, ਦੋਨਾਂ ਦੇ ਘਰ ਜਿਹੜੇ ਢਾਏ ਗਏ ਨੇ। ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਸੂਤਰਾਂ ਤੋਂ ਮੁਤਾਬਕ ਮਿਲੀ ਜਾਣਕਾਰੀ ਅਨੁਸਾਰ ਇਹਨਾਂ ਤੇ ਕਰੀਬ ਅੱਧੀ ਦਰਜਨ ਤੋਂ ਵੱਧ ਵੱਖ-ਵੱਖ ਧਾਰਾ ਤਹਿਤ ਜਿਹੜੇ ਆ ਮਾਮਲੇ ਦਰਜ ਸੀ। ਉਸੇ ਨੂੰ ਲੈ ਕੇ ਅੱਜ ਜਿਹੜੇ ਉਹਨਾਂ ਦੇ ਘਰ ਢਾਏ ਗਏ ਨੇ। ਇਸ ਮੌਕੇ ਕੈਮਰਾਮੈਨ ਨੂੰ ਕਹਿੰਦਾ ਬਿਲਕੁਲ ਲਾਈਵ ਤਸਵੀਰਾਂ ਪਾਈ ਜਾਣ, ਜਿਹੜਾ ਬਿਲਕੁਲ ਉਹਨਾਂ ਦੇ ਘਰ ਜਿਹੜੇ ਆ ਬਿਲਕੁਲ ਤਬਾਹ ਕਰ ਦਿੱਤੇ ਗਏ ਨੇ। ਤੇ ਉਸ ਤਰ੍ਹਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਨਸ਼ੇ ਦੇ ਕਾਰੋਬਾਰ ਨਾਲ ਜੁੜੇ ਲੋਕ ਆ, ਉਹਨਾਂ ਦੇ ਜਿਹੜੇ ਘਰ ਆ ਬਿਲਕੁਲ ਤਬਾਹ ਕਰ ਦਿੱਤੇ ਜਾਣਗੇ, ਕਿਉਂਕਿ ਪਹਿਲਾਂ ਵੀ ਜਿਹੜੇ ਆ ਕਾਫੀ ਜ਼ਿਆਦਾ ਇਸ ਪਿੰਡ ਵਿੱਚ ਜਿਹੜੇ ਲੋਕਾਂ ਵੱਲੋਂ ਨਹਿਰੀ ਵਿਭਾਗ ਦੀ ਜ਼ਮੀਨ ਤੇ ਜਿਹੜੇ ਆ ਨਜਾਇਜ਼ ਕਬਜ਼ੇ ਕਰਕੇ ਘਰ ਬਣਾਏ ਹੋਏ ਸੀ, ਜਿਸ ਨੂੰ ਜਿਹੜਾ ਢਾਇਆ ਗਿਆ। ਔਰ ਅੱਜ ਮੁੜ ਫੇਰ ਪੁਲਿਸ ਔਰ ਨਹਿਰੀ ਵਿਭਾਗ ਵੱਲੋਂ ਸਾਂਝੇ ਤੌਰ ਤੇ ਇਹ ਆਪਰੇਸ਼ਨ ਚਲਾ ਕੇ ਜਿਹੜੇ ਲੋਕਾਂ ਵੱਲੋਂ ਨਜਾਇਜ਼ ਘਰ ਜ਼ਮੀਨ ਤੇ ਬਣਾਏ ਸੀ, ਉਹਨਾਂ ਨੂੰ ਢਾਹ ਦਿੱਤਾ ਗਿਆ। ਇਸ ਮੌਕੇ ਡੀਐਸਪੀ ਦੀਨਾਨਗਰ ਰਜਿੰਦਰ ਮਨਹਾਸ ਦੀ ਅਗਵਾਈ ਹੇਠਾਂ ਜਿਹੜਾ ਸਾਰਾ ਇਹ ਆਪਰੇਸ਼ਨ ਲਗਾਤਾਰ ਜਾਰੀ ਆ। ਕੈਮਰਾਮੈਨ ਕਹਿੰਦਾ ਪਹਿਲਾਂ ਸਾਰੇ ਘਰ ਜਿਹੜੇ ਢਾਏ ਨੇ, ਉਹ ਦੁਬਾਰਾ ਵਿਖਾਏ ਜਾਣ ਇੱਕ ਵਾਰ। ਟੋਟਲੀ ਜਿਹੜੇ ਘਰ ਬਿਲਕੁਲ ਲੋਸ ਕਰ ਦਿੱਤੇ ਗਏ ਨੇ। ਉੱਥੋਂ ਤੱਕ ਵਿਭਾਗ ਵੱਲੋਂ ਜਿਹੜੇ ਲੈਂਟਰ ਵੀ ਤੋੜ ਦਿੱਤੇ ਗਏ ਨੇ ਔਰ ਲਗਾਤਾਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ। ਐਸਐਸਪੀ ਗੁਰਦਾਸਪੁਰ ਦੇ ਅੱਜ ਪਹੁੰਚੇ ਨੇ, ਜਿਨ੍ਹਾਂ ਵੱਲੋਂ ਜਿਹੜੇ ਆ ਆਪਣੀ ਨਿਗਰਾਨੀ ਹੇਠਾਂ ਜਿਹੜਾ ਸਾਰੇ ਜੋ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਨੂੰ ਲੈ ਕੇ ਜਿਹੜਾ ਪੂਰੀ ਸਖਤੀ ਨਾਲ ਪੂਰੇ ਗੁਰਦਾਸਪੁਰ ਜ਼ਿਲ੍ਹੇ ਅੰਦਰ ਜਿਹੜਾ ਐਕਸ਼ਨ ਕੀਤਾ ਜਾ ਰਿਹਾ। ਮੇਰੇ ਨਾਲ ਇਸ ਮੌਕੇ ਐਸਐਸਪੀ ਗੁਰਦਾਸਪੁਰ ਸਰ, ਦੱਸ ਦਿਓ ਕਿ ਇਹਨਾਂ 'ਚ ਕਿੰਨੇ ਮਾਮਲੇ ਦਰਜ ਸੀ ਔਰ ਕਿੰਨੇ ਘਰ ਢਾਏ ਗਏ?
ਦੇਖੋ ਜੀ, ਇਹਦੇ ਚ ਇਹਦੇ ਚ ਅ, ਪੰਜ ਅ, ਜਿਹੜੇ ਮੁਕੱਦਮੇ ਜਿਹੜੇ ਹੈਗੇ ਦਰਜ ਹੈਗੇ। ਇਹਦੇ ਜਿਹੜੇ ਬ੍ਰਦਰ ਉਹਦੇ ਚ ਅ, ਸੰਬੰਧਿਤ ਜਿਹੜਾ ਹੈ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਮਹਿਕਮੇ ਉਹਨਾਂ ਦਾ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਦੇ ਦੁਆਰਾ ਜਿਹੜਾ ਹੈਗਾ ਪ੍ਰੋਪਰ ਜਿਹੜੀ ਹੈ ਜ਼ਾਬਤਾ ਇਨਸ਼ੋਰ ਕੀਤਾ ਗਿਆ ਹੈ।
ਸਰ, ਆਉਣ ਵਾਲੇ ਦਿਨਾਂ ਵਿੱਚ ਜਿਹੜੇ ਲੋਕ ਨਸ਼ੇ ਦੇ ਵਿਰੁੱਧ ਜਿਹੜੇ ਮੁਹਿੰਮ ਚਲਾਈ, ਉਹਦੇ ਤਹਿਤ ਏਦਾਂ ਕੰਮ ਚੱਲਦਾ ਰਹੇਗਾ ਜਿਹੜੇ ਲੋਕ ਨਜਾਇਜ਼ ਕਬਜ਼ੇ ਕੀਤੇ ਹੋਏ?
ਦੇਖੋ ਦੇਖੋ ਜੀ ਦੇਖੋ ਜੀ ਆਲਰੇਡੀ ਆਲਰੇਡੀ ਅਸੀਂ ਜਿਹੜਾ ਹੈਗਾ ਕਾਰਵਾਈ ਕਰ ਰਹੇ ਹਾਂ। ਤੁਸੀਂ ਤੁਹਾਨੂੰ ਅਹ, ਤੁਸੀਂ ਦੇਖਿਆ ਵੀ ਹੈਗਾ ਕਿ ਅਸੀਂ ਲਗਭਗ ਢਾਈ ਕਰੋੜ ਦੀ ਜਿਹੜੀ ਪ੍ਰਾਪਰਟੀ ਵੀ ਅਸੀਂ ਜਿਹੜੀ ਹੈਗੀ ਐਨਡੀਪੀਐਸ ਐਕਟ ਦੇ ਤਹਿਤ ਫਰੀਜ਼ ਕੀਤੀ ਹੈ। ਐਂਡ ਤੁਸੀਂ ਅਹ, ਤੁਹਾਨੂੰ ਤੁਸੀਂ ਕੱਲ੍ਹ ਵੀ ਦੇਖਿਆ ਸੀਗਾ ਕਿ ਅਹ, ਸਾਡੇ ਵੱਲੋਂ ਢਾਈ ਅਹ, ਜਿਹੜਾ ਹੈਗਾ ਕਿਲੋ ਜਿਹੜੀ ਹੈਗੀ ਹੈਰੋਇਨ, ਉਹ ਪੀਐਸ ਕਲਾਨੌਰ ਦੇ ਵਿੱਚ ਅਹ, ਜਿਹੜੀ ਹੈ ਅਹ, ਅਸੀਂ ਸੀਜ਼ ਕੀਤੀ ਸੀ। ਤੋਂ ਸਾਡੇ ਵੱਲੋਂ ਜਿਹੜਾ ਹੈਗਾ ਅਹ, ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ ਦੇ ਨਿਰਦੇਸ਼ਾਂ ਹੇਠ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, ਉਹਦੇ ਤਹਿਤ ਜਿਹੜਾ ਹੈਗਾ ਜਿਹੜੀ ਕਾਰਵਾਈ ਹੈ ਉਹ ਨਿਰੰਤਰ ਜਿਹੜੀ ਹੈਗੀ ਹਰ ਫਰੰਟ ਤੇ ਜਿਹੜੀ ਚੱਲਦੀ।
Thank you, thank you. ਇਹ ਸਾਨੂੰ ਮੈਨੂੰ ਐਸਐਸਪੀ ਗੁਰਦਾਸਪੁਰ ਦਿੱਤੇ ਜੀ, ਜਿਨ੍ਹਾਂ ਵੱਲੋਂ ਇਹੋ ਦੱਸਿਆ ਗਿਆ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਜੇਕਰ ਨਸ਼ੇ ਦੇ ਵਿਰੁੱਧ ਮੁਹਿੰਮ ਜੋ ਸ਼ੁਰੂ ਕੀਤੀ ਹੋਈ ਹੈ, ਲਗਾਤਾਰ ਇਹ ਮੁਹਿੰਮ ਜਿਹੜੀ ਜਾਰੀ ਰਹੇਗੀ ਔਰ ਨਸ਼ੇ ਦੇ ਕਾਰੋਬਾਰ ਕਰਨ ਵਾਲੇ ਜਿਹੜੇ ਉਹਨਾਂ ਨੂੰ ਪੂਰੀ ਜਿਹੜਾ ਸਖਤੀ ਨਾਲ ਸ਼ਿਕੰਜਾ ਕੱਸਿਆ ਜਾਏਗਾ।
ਦੀਨਾਨਗਰ ਦੇ ਪਿੰਡ ਟੀਡਾ ਸਾਂਸੀਆਂ ਦੇ ਵਿੱਚ ਅੱਜ ਵਾਰ ਇੱਕ ਵਾਰ ਫਿਰ ਤੋਂ ਇੱਕ ਵੱਡੀ ਕਾਰਵਾਈ ਹੋਈ ਹੈ।